ਜੀ ਦੋਸਤੋ, ਜੁੜ ਚੁੱਕੇ ਹੋ ਫਿਰ ਤੋਂ ਇੱਕ ਵਾਰ GBC UPDATE ਦੇ ਨਾਲ। ਤੇ ਜੇ ਗੱਲ ਕਰੀਏ ਚੋਰਾਂ ਦੀ, ਲੁਟੇਰਿਆਂ ਦੀ, ਤਾਂ ਜਿੱਥੇ ਲੁਟੇਰਿਆਂ ਤੇ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ, ਉੱਥੇ ਪੁਲਿਸ ਵਿਭਾਗ ਵੱਲੋਂ ਵੀ ਇਹਨਾਂ ਨੂੰ ਗ੍ਰਿਫਤ ਵਿੱਚ ਲੈਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤੇ ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਮਾਲਪੁਰ ਦੇ ਵਿੱਚ ਇੱਕ ਸੁਨਿਆਰਾ ਤੇ ਨਾਲ ਦੀ ਨਾਲ ਇੱਕ ਦੋ ਦੁਕਾਨਾਂ ਤੇ ਹੋਰਾਂ ਤੇ ਵੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ, ਲੁੱਟ ਖੋਹ ਦੇ ਮਾਮਲੇ ਸਾਹਮਣੇ ਆਏ ਸਨ। ਤੇ ਉਸ ਤੋਂ ਬਾਅਦ ਅੱਜ ਫਿਰ ਇੱਕ ਮਾਮਲਾ ਸਾਹਮਣੇ ਆਇਆ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਕਸਬਾ Chabbewal ਤੇ, Chabbewal ਭਿੱਲੋਵਾਲ ਜਿਹੜਾ ਅੱਡਾ, ਉੱਥੇ ਦੋ ਦੁਕਾਨਾਂ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਕਰਿਆਨੇ ਦੀ ਦੁਕਾਨ ਤੇ ਹਾਰਡਵੇਅਰ ਦੁਕਾਨ ਤੇ। ਤੇ ਜਾਣਕਾਰੀ ਮੁਤਾਬਕ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਰਿਆਨੇ ਦੀ ਦੁਕਾਨ ਤੇ ਕਰੀਬ ਤਕਰੀਬਨ 1 ਲੱਖ ਰੁਪਏ ਦੀ ਜਿਹੜੀ 1 ਲੱਖ ਰੁਪਈਆ ਜਿਹੜਾ ਸਮਾਨ ਤੇ ਨਕਦੀ ਉਹ ਚੋਰ ਲੈ ਗਏ ਨੇ ਇੱਥੋਂ। ਤੇ ਜਿਹੜੀ ਨਾਲ ਹਾਰਡਵੇਅਰ ਦੁਕਾਨ ਹੈ, ਉੱਥੋਂ ਵੀ ਟੂਟੀਆਂ ਵਗੈਰਾ ਜਿਹੜੀਆਂ ਵਧੀਆ ਜਿਹੜੀਆਂ ਕੁਆਲਿਟੀ ਦੀਆਂ ਨੇ ਉਹ ਕੇ ਲੈ ਗਏ ਨੇ। ਤੇ ਨਾਲ ਦੀ ਨਾਲ 1 ਲੱਖ ਤੇ 1.5 ਲੱਖ ਦੇ ਕਰੀਬ ਜਿਹੜਾ ਉੱਥੋਂ ਦਾ ਨੁਕਸਾਨ ਕੀਤਾ ਗਿਆ ਚੋਰਾਂ ਵੱਲੋਂ। ਤਾਂ ਜਿੱਥੇ ਇਸ ਮਾਮਲੇ ਦੇ ਬਾਰੇ ਪੁਲਿਸ ਵਿਭਾਗ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਪੁਲਿਸ ਦੀ ਟੀਮ ਇਹਨਾਂ ਚੋਰਾਂ ਨੂੰ ਫੜਨ ਦੇ ਵਿੱਚ ਕੋਸ਼ਿਸ਼ ਉਹਨਾਂ ਵੱਲੋਂ ਜਾਰੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਚੋਰ ਕਦੋਂ ਪੁਲਿਸ ਦੇ ਅੜਿੱਕੇ ਆਉਂਦੇ ਨੇ ਤੇ ਕਦੋਂ ਵਿਭਾਗੀ ਕਾਰਵਾਈ ਅੱਗੇ ਉਹਨਾਂ ਦੇ ਖਿਲਾਫ ਹੁੰਦੀ ਹੈ ਤੇ ਕੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਿਹਾ। ਪਰ ਜਿੱਥੇ ਗੱਲ ਕਰੀਏ ਚੋਰਾਂ ਦੀ ਔਰ ਲੁਟੇਰਿਆਂ ਦੀ, ਹੌਸਲੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਤਾਂ ਪੁਲਿਸ ਵਿਭਾਗ ਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਚੁੱਕੀਆਂ ਨੇ। ਪਰ ਤੇ ਗੱਲ ਜੇ ਕਾਨੂੰਨ ਵਿਵਸਥਾ ਦੀ ਕਰੀਏ ਤਾਂ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਇਹਨਾਂ ਚੋਰਾਂ ਦੇ ਵੱਲੋਂ। ਇਹ ਸਾਰੀ ਜਿਹੜੀ ਗੱਲਬਾਤ ਹੈ ਸਾਡੇ ਨਾਲ ਸਾਂਝੀ ਕੀਤੀ ਹੈ GBC UPDATE ਦੇ ਪੱਤਰਕਾਰ Chabbewal ਤੋਂ ਵਿਜੇ ਬਜਰਾਵਰ ਜੀ। ਵਿਜੇ ਬਜਰਾਵਰ ਜੀ ਨੇ ਸਾਰੀ ਜਾਣਕਾਰੀ ਇਹ ਦਿੱਤੀ ਹੈ ਤੇ ਪੁਲਿਸ ਵਿਭਾਗ ਦੇ ਨਾਲ ਵੀ ਉਹਨਾਂ ਵੱਲੋਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਡੇ ਸਾਹਮਣੇ ਅਸੀਂ ਨਸ਼ਰ ਕਰਾਂਗੇ। ਧੰਨਵਾਦ।
ਹਾਂਜੀ, ਮੈਂ ਥੋੜ੍ਹਾ ਜਿਹਾ ਪਿੱਛੇ ਹੋ ਗਿਆ।
ਆਇਆ।
ਨਹੀਂ, ਆਹ ਕਿਹੜਾ ਪਾਸਾ ਹੈ?
ਆ ਉਹ ਸ਼ੀਸ਼ੇ ਉਧਰੋਂ ਆਇਆ।
ਉਹ ਜਿੱਥੋਂ
ਆਹ ਪਾਸੇ ਇੱਧਰ ਸ਼ਟਰ ਲੱਗਾ ਆ।
ਆਹ ਨਾ।
ਹੁਣ ਸ਼ਟਰ ਕੋਲ ਨੂੰ ਗਿਆ। ਆਹ ਦੇਖੋ ਸ਼ਟਰ ਕੋਲੋਂ ਆਹ ਹੁਣ ਇੱਧਰੋਂ ਦੀ ਆਹ ਹੁਣ ਇੱਥੇ ਬਟਨ ਲੱਗਾ, ਇਹਦੇ ਚ ਆਉਣ ਲੱਗਾ ਆ ਇੱਥੇ।
ਆ ਮੂਹਰੇ ਬਾਲਟੀਆਂ ਪਈਆਂ।
ਉਹ ਪਰਲੇ ਕੋ ਖੜ।
ਨਹੀਂ ਨਹੀਂ, ਪਤਾ ਲੱਗ ਗਿਆ।
ਲਓ ਬਈ
ਨੇ।
ਬਹੁਤ ਪੈਣੀ ਸੀ ਭਾਜੀ, ਫੋਨ ਦੀ ਲਾਈਟ ਬਹੁਤ ਪੈਣੀ ਸੀ।
ਕੱਢਣ ਡਿਆ ਕੁਛ।
ਹੁਣ ਫੋਨ ਫਾਨ ਦੀ ਬਹੁਤੀ ਨਹੀਂ ਗਏ। ਉਹ ਫੋਨ ਦੂਜਾ ਆਉਣਾ ਨਾ ਬਟਨ ਵਾਲਾ, ਉਹ ਦੂਜੀ ਟਾਰਚ ਹੀ ਆਉਣੀ ਮਾੜੀ ਜੀ।
ਚਲੋ ਜੋ ਵੀ ਆ ਉਹੀ ਆ।
ਉਹ ਹੱਥ ਮਾਰਦਾ ਤਾਂ ਆਉਂਦਾ ਪਿਆ।
ਇੱਥੇ ਵੀ ਤਾਂ ਉਹਨੂੰ ਨਹੀਂ ਦੀਦਾ ਇੱਥੇ ਹਨੇਰਾ ਇੱਥੇ।
ਆਹੋ,
ਪਹਿਲੇ ਤੇ ਆ ਗਿਆ ਪਹਿਲੇ।
ਇੱਥੇ ਕਾਊਂਟਰ ਕੋ ਆ ਗਿਆ ਹੁਣ ਆਹ
ਆ ਗਿਆ, ਆ ਗਿਆ ਭਾਈ। ਆ ਵੱਡਾ ਕਰਿਓ, ਪਹਿਲਾਂ ਵੱਡਾ ਕਰਿਓ।
ਆ ਇੱਧਰ ਆ, ਉਸ ਤੋਂ ਬਾਅਦ ਆ ਇੱਧਰ ਆ ਜਾਣਾ।
ਕਾਊਂਟਰ ਕੋ ਆ ਗਿਆ।
ਇੱਕ ਮਿੰਟ ਰੁਕ ਜਾਓ ਭਾਈ, ਸਾਰਾ ਦੇਖ ਲਓ, ਐਕਟੀਵਿਟੀ ਸਾਰੀ ਦੇਖਦੇ ਆ।
ਦੇਖ ਲੈ ਉਹ ਕੀ ਕਰਦਾ।
ਕੱਲਾ ਕੱਲਾ ਗੋ ਥਰੂ ਕਰ ਲਾਂਗੇ।
ਆ ਦੇਖਿਆ ਜਨਾਬ, ਮੈਂ ਬਣਦੀ ਤਾਂ
ਲੈ ਕੇ ਗਿਆ।
ਲੈ ਗਿਆ, ਲੈ ਗਿਆ।
ਬੰਦੀ ਲੱਗਦੀ ਗੱਲ ਦੇਖੋ ਤਾਂ।
ਓ ਲੈ, ਓਹ।
ਉਹ ਨਾ ਮੋਟਾ ਮੋਟਾ ਨਹੀਂ ਹੈਗਾ, ਇੱਕ ਮਿੰਟ ਰੁਕੋ।
ਉਹ ਪਤਲਾ ਹੈ, ਪਤਲਾ ਹੈ।
ਕੌਣ ਪਤਲਾ ਭਾਜੀ?
ਨਹੀਂ, ਇਹ ਨੇੜੇ ਦੀ ਹੈ ਜੀ, ਉਹ ਦੂਰ ਦੀ ਹੈ, ਇਹ ਵੀ ਗੱਲ ਹੈ।
ਆ ਕੱਪੜੇ ਪਾਏ ਉਹ।
ਇਹ ਫੋਟੋ ਨਾ
ਇਹੀ ਹੈ ਬੰਦਾ।
ਆਹੀ ਆਣਾ ਜੀ, ਇਹਦੀ ਫਿਗਰ ਅੱਖਾਂ ਦੇ ਦੇਖੋ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਫਿਗਰ ਵੀ ਦੇਖ ਲਓ, ਇੱਕ ਮਿੰਟ।
ਪੈਂਟ ਪੁੰਟ ਦੇਖੋ ਦੀ।
ਨਹੀਂ, ਲੈਂਥ ਓਨੀ ਆ, ਲੱਕ ਵੀ ਉਦਾਂ ਹੀ ਆ, ਲੱਤਾਂ ਪਤਲੀਆਂ, ਹਿੱਪ ਭਾਰੀ।
ਇਹ ਥੱਲੇ ਇਹਦੇ ਪੈਰ ਦੇਖਣੇ ਪੈਣੇ, ਥੱਲੇ ਪੈਰ।
ਲੱਗਾ ਤੋੜਨ, ਕੈਮਰਾ ਤੋੜਨ ਲੱਗਾ।
ਇਹ ਆ ਦੇਖੋ, ਹੁਣ ਸਕਰੀਨ ਡਿੱਗੀ ਹੋਣੀ, ਟੁੱਟੀ ਹੈ। ਆ ਦੇਖੋ, ਹੁਣ ਕੈਮਰਾ ਲਾਉਣ ਗਿਆ ਇਹ। ਆ ਦੇਖੋ, ਆ ਦੇਖੋ, ਆ ਦੇਖੋ, ਬੱਤੀ ਜਗੀ ਤੇ ਬੱਤੀ ਆਈ ਉਹ ਤੋਂ ਬਾਅਦ।
ਇਹਨੂੰ ਫਿਰ ਕੈਮਰਾ ਦਿਸਿਆ ਨਾ ਬਾਅਦ ਲਾਈਟ ਉਸ ਵੇਲੇ ਗਈ ਹੋਈ ਸਾਨੂੰ।
ਹਾਂ।
ਸਾਨੂੰ ਚੇਤਾ ਭੁੱਲ ਗਿਆ ਬੰਦ। ਇੱਥੇ ਰੋਕੀ ਭਾਜੀ, ਇੱਕ ਮਿੰਟ ਰੋਕ ਦੇ।
ਅੱਖਾਂ ਰੱਖਿਓ, ਅੱਖਾਂ।
ਨੱਕ ਦਾ, ਨੱਕ ਦੇਖਿਓ ਤੁਸੀਂ, ਨੱਕ ਦੇਖਿਓ।
ਹਾਂ, ਬਿਲਕੁਲ ਬਿਲਕੁਲ, ਫਿਗਰ ਕੱਲੀ।
ਕੋਈ ਨਹੀਂ, ਤੁਸੀਂ ਆਉਣ ਦਿਓ ਉਹਨੂੰ।
ਉਹ ਕੀ ਕਰਤਾ?
ਤੇ ਆਪਣੇ
ਆ ਦੇਖੋ, ਆ ਦੇਖੋ ਇਦਾਂ, ਆ ਦੇਖੋ, ਆਹ ਹੈ।
ਹਾਂ।
ਆਹ ਦੇਖ ਕੌਣ ਆ, ਉਹ ਦੇਖ। ਆਹ ਬੰਦਾ ਦੇਖੇ ਸ਼ੁਰੂ।
ਭਾਈ, ਥੋੜਾ ਪਿੱਛੇ ਨੂੰ ਕਰਿਓ।
ਕੋਈ ਨਹੀਂ, ਦਿਖਾ ਦੇਣਾ ਸਾਰਾ ਕੁਝ ਮੂੰਹ।
ਬਾਲ ਤਾਂ ਬੜੇ ਬੜੇ ਹੀ ਆ।
ਇਹ ਡੈਡੀ ਹੋਣੀ ਆ।
ਚਲੋ ਗਾਂਹ ਵੀ ਚਲੋ ਹੁਣ, ਗਾਂਹ ਵੀ ਦੇਖੀਏ ਕੀ ਕਰ ਰਿਹਾ ਉਹ। ਹਾਂਜੀ ਜਾਂ ਨਹੀਂ, ਗਾਂਹ ਵੀ ਚਲੋ ਥੋੜ੍ਹਾ ਜਿਹਾ।
ਹਾਂਜੀ।
ਨਹੀਂ, ਵੀਡੀਓ ਕਾਲ ਅਸੀਂ ਕਰਾ ਲਏ, ਆਪੇ ਕਰ ਲੈਣੀ, ਸਾਨੂੰ ਆਉਂਦੀ ਕਰਾਉਣੀ, ਟੈਨਸ਼ਨ ਨਾ ਲੈਣੀ, ਠੀਕ ਹੈ? ਵੀਡੀਓ ਕਾਲ ਕਰਾ।
ਥੋੜਾ ਪਿੱਛੇ ਨੂੰ ਕਰਿਓ।
ਲੈ ਲੈ ਹੁਣ।
ਮੂੰਹ ਸਾਲੇ ਦੇ ਥੱਲੇ ਰੱਖਿਆ ਆ ਪੱਕਾ ਜਿੱਦਾਂ।
ਇਹ ਦੇਖੀ, ਜੇ ਤੂੰ ਗਲਤ ਬੋਲਿਆ ਤੇਤੇ ਪੈ ਜਾਣਾ ਸਾਰਾ ਕੰਮ।
ਉਹ ਕੋਈ ਨਹੀਂ, ਅਸੀਂ ਇੱਥੇ ਸਾਡੇ ਘਰ ਦਾ।
ਉਹ ਦੇਖ
ਨਹੀਂ, ਜੇ ਬੰਦਾ ਨਾ ਪਛਾਣਦਾ ਤਾਂ ਨਾ ਕੀਤੀ।
ਤੂੰ ਬੰਦਾ ਪਛਾਣ ਪਹਿਲਾਂ, ਫੇਰ ਦੇਖਦੇ।
ਥੋੜਾ ਜਿਹਾ ਕੰਮ ਹੈ।
ਬਿਹਾਰੀ ਆ।
ਦੇ।
ਭਾਈ, ਥੋੜਾ ਕੈਮਰਾ ਬੈਕ ਕਰਿਓ।
ਓ
ਹੈਲੋ।
ਨੱਕ ਦੇਖਣਾ ਬਸ ਇਹਦਾ। ਦੇਖੋ, ਵਾਲ ਤਾਂ ਹੈਗੇ ਇਹਦੇ ਸਟਾਈਲ ਦਾ।
ਅੱਖਾਂ ਵੀ ਜੀ ਠੀਕ ਆ।
ਆਹ ਦੇਖੋ ਇੱਥੇ ਨੱਕ।
ਅੱਖਾਂ ਵੀ ਦੇਖੋ ਜੀ।
ਨਹੀਂ ਸਰ, ਨਹੀਂ, ਇਹਦਾ ਮੱਥਾ ਹੀ ਗੰਜਾ ਸਾਰਾ ਉਹ।
ਉਹ ਇੱਕ ਮਿੰਟ ਠਹਿਰ ਜਾ, ਠਹਿਰ ਜਾ, ਠਹਿਰ ਜਾ।
ਮੂਹਰੇ ਬਾਲ ਸੁੱਟੇ ਹੋਏ।
ਉਹ ਨਹੀਂ, ਇਦਾਂ ਨਹੀਂ ਹੁੰਦੀ ਇਹ, ਮੱਥਾ ਗੰਜਾ, ਮੱਥੇ ਵਾਲ।
ਕੈਪ ਨਾ ਹੋਵੇ।
ਆਹੋ, ਵਾਲ ਉਹਨਾਂ ਕੀਤੇ ਬਾਲ।
ਇੱਥੇ
ਪਛਾਣ ਦਾ ਬੰਦਾ ਕੌਣ ਅੰਦਰ ਕਰ ਹੁਣ।
ਸਾਹਿਬ ਜੀ।
ਇਹ ਵਾਲੇ ਆ ਨਾ, ਉਹਨਾਂ ਨੂੰ ਕਹਿ ਦੇ।
ਹਾਲੇ ਨਹੀਂ ਟੁੱਟੇ ਹੋਣੇ ਨੂੰ। ਹਲੋ।
ਮਾੜਾ ਜਿਹਾ ਪਿੱਛੇ।
ਇਹ ਜ਼ਿਆਦਾ ਸਾਫ ਹੈ।
ਉਹ ਟੂਟੀਆਂ ਵਗੈਰਾ ਲੈ ਗਏ ਕਾਫੀ।
ਹਾਂ।
ਹਾਂ, ਇੱਥੇ ਰੱਖ ਭਾਜੀ।
ਆ ਰੱਖੀ ਹੋਈ।
ਮਾੜਾ ਜਿਹਾ ਪਿੱਛੇ ਨੂੰ ਘੁਮਾ ਦਿਓ। ਸਕਿੰਟ ਇੱਕ ਪਿੱਛੇ ਕਰੋ ਬਸ। ਜਾਂ ਇਹਦੀ ਵੀਡੀਓ ਬਣਾ ਲਓ, ਇੱਥੇ ਚੱਲਦੇ ਦੀ ਵੀਡੀਓ ਬਣਾ ਲਓ।
ਆ ਚੱਲਦੇ ਦੀ।
ਚੱਲਦੇ ਦੀ ਵੀਡੀਓ ਬਣਾ ਲਓ। ਇੱਥੇ ਤਾਂ ਫੇਰ ਵੀ ਇਹ ਲਿਖਦੀ।
ਹਾਂ, ਇੱਥੋਂ ਪਤਾ ਲੱਗਦਾ ਬਿਹਾਰੀ।
ਅੱਜ ਕੀ ਵਾਰ ਆ?
ਸ਼ੁੱਕਰਵਾਰ।
ਸ਼ੁੱਕਰਵਾਰ ਹੈ।
ਜੈ ਸਰ।
ਸੱਚੇ ਪਾ ਕਿਦਾਂ ਆ ਗਿਆ?
ਠੀਕ ਹੈ ਸਰ, ਉਧਰ ਹੱਥ ਉੱਤੇ ਲਾਤੇ ਜਾਂਦਾ, ਇੱਧਰ ਕਿੱਧਰ ਹੈ?
ਹੈਂ?
ਇੱਥੇ।
ਇੱਕ ਮਿੰਟ, ਇੱਕ ਮਿੰਟ ਮਾੜਾ ਜਿਹਾ।
ਸਰ ਜੀ, ਆਪਣਾ ਕੰਮ।
ਅੱਛਾ ਜੀ।
Let's begin.
Made this here with all the ice on in the booth. At the gate outside when they put.